ਸਾਬਕਾ ਫੌਜੀ ਦੇ ਘਰ ਰਾਤ ਦੇ ਹਨੇਰੇ ਵਿੱਚ ਅਣਪਛਾਤਿਆਂ ਨੇ ਚਲਾਈ ਗੋਲੀ। ਘਰ ਦੇ ਨੌਜਵਾਨ ਜਸਪਾਲ ਸਿੰਘ ਦਾ ਨਾਮ ਲੈ ਕੇ ਹਮਲਾਵਰਾਂ ਨੇ ਲਲਕਾਰਿਆ ਅਤੇ ਕੀਤਾ ਗਾਲੀ ਗਲੋਚ। ਥਾਣਾ ਕਾਹਨੂੰਵਾਨ ਅਧੀਨ ਪੈਂਦੇ ਪਿੰਡ ਜਾਗੋਵਾਲ ਬਾਂਗਰ ਵਿਖੇ ਬੀਤੀ ਰਾਤ ਦਸ ਵਜੇ ਦੇ ਕਰੀਬ ਦੋ ਅਣਪਛਾਤੇ ਮੂੰਹ ਬੰਨ੍ਹ ਕੇ ਆਏ ਨੌਜਵਾਨਾਂ ਨੇ ਇੱਕ ਸਾਬਕਾ ਫੌਜੀ ਮਾਦਾ ਸਿੰਘ ਦੇ ਘਰ ਦੇ ਗੇਟ ਤੇ ਗੋਲੀ ਚਲਾਈ ਹੈ। ਜਾਣਕਾਰੀ ਅਨੁਸਾਰ ਹਮਲਾਵਰਾਂ ਵੱਲੋਂ ਉਹਨਾਂ ਦੇ ਬੇਟੇ ਜਸਪਾਲ ਸਿੰਘ ਭੱਟੀ ਨੂੰ ਨਾਮ ਲੈ ਕੇ ਵੰਗਾਰਿਆ ਤੇ ਪਰਿਵਾਰ ਨੂੰ ਗਾਲੀ ਗਲੋਚ ਵੀ ਕੀਤਾ। ਇਸ ਸੰਬੰਧੀ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਰਾਤ ਦਸ ਵਜੇ ਦੇ ਕਰੀਬ ਉਹਨਾਂ ਨੂੰ ਕਿ ਕੋਈ ਭਿਣਕ ਸੁਣਾਈ ਦਿੱਤੀ ਤਾਂ ਦੋ ਅਣਪਛਾਤੇ ਵਿਅਕਤੀ ਜਸਪਾਲ ਸਿੰਘ ਦਾ ਨਾਮ ਲੈ ਕੇ ਉਸ ਨੂੰ ਵੰਗਾਰ ਰਹੇ ਸਨ ਅਤੇ ਉਹਨਾਂ ਵੱਲੋਂ ਉਹਨਾਂ ਦੇ ਗੇਟ ਉੱਪਰ ਫਾਇਰ ਵੀ ਕੀਤਾ ਗਿਆ ਤੇ ਦੂਸਰੇ ਵਿਅਕਤੀ ਦਾ ਫੜਿਆ ਹੋਇਆ ਪਿਸਟਲ ਵੀ ਉੱਥੇ ਡਿੱਗਾ, ਜੋ CCTV 'ਚ ਦਿਖਾਈ ਦਿੰਦਾ ਹੈ। ਇਸ ਉਪਰੰਤ ਉਹਨਾਂ ਵੱਲੋਂ ਪੁਲਿਸ ਨੂੰ ਸੂਚਿਤ ਕੀਤਾ ਗਿਆ ਤੇ ਥਾਣਾ ਕਾਹਨੂੰਵਾਨ ਦੇ ਮੁਖੀ ਗੁਰਨਾਮ ਸਿੰਘ ਪੁਲਿਸ ਫੋਰਸ ਸਮੇਤ ਪਿੰਡ ਵਿੱਚ ਪਹੁੰਚੇ ਤੇ ਉਹਨਾਂ ਨੇ ਸ਼ੱਕੀਆਂ ਦੀ ਭਾਲ ਸ਼ੁਰੂ ਕਰ ਦਿੱਤੀ ਹੈ। ਘਟਨਾ ਨੂੰ ਲੈ ਕੇ ਪਿੰਡ ਵਾਸੀਆਂ ਤੇ ਇਲਾਕੇ 'ਚ ਲੋਕਾਂ 'ਚ ਕਈ ਤਰ੍ਹਾਂ ਦੀਆਂ ਚਰਚਾਵਾਂ ਤੇ ਦਹਿਸ਼ਤ ਦਾ ਮਾਹੌਲ ਹੈ।
ਮੇਰਾ ਨਾਂ ਕਵਿੰਦਰ ਕੌਰ ਆ, ਮੇਰਾ ਦਿਓਰ ਲੱਗਦਾ ਜਸਪਾਲ ਸਿੰਘ। ਹਾਂਜੀ, ਤੇ ਕੁਛ ਅਣ- ਅਣਪਛਾਤੇ ਬੰ- ਬੰਦੇ ਆਏ ਆ ਤੇ ਫਾਇਰਿੰਗ ਕੀਤੀ ਆ ਉਹਨਾਂ ਨੇ। ਫਿਰ ਸਾਨੂੰ ਪਤਾ ਲੱਗਾ ਕਿ ਕੋਈ ਆਇਆ ਆ। ਅੱਗੇ ਦੋ ਬੰਦੇ ਆਏ ਆ, ਇੱਕ ਫਾਇਰ ਕੀਤਾ ਤੇ ਇੱਕ ਤੋਂ ਥੱਲੇ ਰੌਂਡ ਡੇਗੀ ਆ ਤੇ ਫਿਰ ਉਹਨਾਂ ਨੇ ਚੁੱਕੀ ਆ ਤੇ ਚੁੱਕ ਕੇ ਫਿਰ ਦੌੜ ਗਏ ਆ ਤੇ ਗਾਲਾਂ ਬਹੁਤ ਗੰਦੀਆਂ ਕੱਢੀਆਂ ਉਹਨਾਂ ਨੇ ਤੇ ਬਾਹਰ ਜਾ ਕੇ ਚੀਕਾਂ ਮਾਰੀਆਂ ਬੋਰਡ ਥੱਲੇ। ਗੱਲਬਾਤ ਤੇ ਭਾਜੀ ਹੁਣ ਸਾਨੂੰ ਤੇ ਇਹ ਗੱਲ ਦਾ ਤਾਂ ਕੁਛ ਪਤਾ ਨਹੀਂ ਆ ਹੁਣ, ਤੇ ਸਾਨੂੰ ਤੇ ਇੱਥੇ ਆਏ ਤਾਂ ਹੀ ਪਤਾ ਲੱਗਾ ਵਾ ਵੀ ਇਹ ਗੱਲ ਵੀ ਇਹ ਗੋਲੀਆਂ ਚੱਲ ਗਈਆਂ ਵਾ। ਗੇਟ 'ਚ ਰੌਂਡ ਚੱਲਿਆ ਵਾ ਇੱਕ ਤੇ ਉਹ ਠੀਕ ਚੱਲਿਆ, ਇੱਕ ਦਾ ਰੌਂਡ ਥੱਲੇ ਡਿੱਗ ਗਿਆ ਆ, ਉਹ ਫਿਰ ਚੁੱਕ ਕੇ ਦੌੜ ਗਏ ਆ ਤੇ ਗਾਲਾਂ ਕੱਢੀਆਂ। ਸਾਨੂੰ ਇਹਨਾਂ ਤੋਂ ਖਤਰਾ ਆ ਤੇ ਸਾਨੂੰ ਇਨਸਾਫ ਚਾਹੀਦਾ ਵਾ। ਸਾਡਾ ਇਹ ਹੁਣ ਸਾਡੇ ਬੱਚੇ ਹੈਗੇ ਆ, ਕੱਲ ਨੂੰ ਸਾਡੇ ਬੱਚਿਆਂ ਤੇ ਵੀ ਇਹ ਕੰਮ ਹੋਊ ਬਾਹਰ, ਸਾਨੂੰ ਕੋਈ ਕਿਸੇ ਦਾ ਭਰੋਸਾ ਨਹੀਂ ਆ।
ਕੱਲ ਸ਼ਾਮੀ ਕੰਮ ਕਾਰ ਕਰਕੇ ਰੋਟੀ ਪਾਣੀ ਖਾ ਕੇ ਆਪਾਂ ਲੰਮੇ ਪੈ ਗਏ ਆ ਤੇ ਨੌ ਚਾਲੀ ਦੇ ਲਾਗੇ ਆਏ ਆ ਤੇ ਵਾਹਵਾ ਚੀਹ ਚਿਹਾੜਾ ਇਹਨਾਂ ਨੇ ਪਾਇਆ ਆ ਕੇ ਤੇ ਘਰ ਦੇ ਅੱਗੇ ਆ ਕੇ ਤੇ ਬਾਜਾਂ ਮਾਰੀਆਂ ਮੇਰਾ ਨਾਂ ਲੈ ਕੇ, ਤੇ ਭਤੀਜੇ ਮੇਰੇ ਨੇ ਕਿਹਾ ਵੀ ਕੌਣ ਭਾਜੀ ਤੁਸੀਂ? ਤੇ ਉਹ ਜਦੋਂ ਇਹ ਗੱਲ ਕਹੀ ਆ ਤੇ ਉਹਨਾਂ ਨੇ ਗੋਲੀ ਚਲਾਤੀ ਆ ਤੇ ਬਾਅਦ ਦੇ ਵਿੱਚ ਇੱਕ ਗੋਲੀ ਚਲਾਈ ਆ, ਉਹਨਾਂ ਦਾ ਮੈਗਜ਼ੀਨ ਥੱਲੇ ਡਿੱਗ ਗਿਆ, ਉਹ ਵੀ ਚੁੱਕਦੇ ਦਿਖਾਈ ਦੇ ਜਾਂਦੇ ਵੀਡੀਓ 'ਚ। ਤੇ ਫਿਰ ਬੋਰਡ ਦੇ ਥੱਲੇ ਜਾ ਕੇ ਘਰ ਤੋਂ ਥੋੜ੍ਹੀ ਕੁ ਦੂਰੀ ਤੇ ਉਹਨਾਂ ਨੇ ਕਾਫੀ ਗਾਲਾਂ ਕੱਢੀਆਂ ਮੇਰਾ ਨਾਂ ਲੈ ਕੇ, ਨਾਲੇ ਮੋਟਰਸਾਈਕਲ ਨੂੰ ਬਹੁਤ ਰੇਸਾਂ ਦਿੱਤੀਆਂ, ਘਰੋਂ ਬਾਹਰ ਨਿਕਲ ਐਰਾ ਵਗੈਰਾ ਇੱਦਾਂ ਬੋਲੇ ਆ ਤੇ ਫਿਰ ਉਹ ਚਲ ਗਏ ਆ, ਭੱਜ ਗਏ ਆ। ਰੰਜਿਸ਼ਬਾਜੀ ਤੇ ਨਹੀਂ ਕੋਈ ਹੈਗੀ, ਇਹ ਪਿੰਡ ਦੇ ਵਿੱਚ ਹੀ ਹੈਗੇ ਆ, ਮਾੜੀ ਮੋਟੀ ਗੱਲ ਹੋਈ, ਮੈਨੂੰ ਫੋਨ ਕਰਕੇ ਕਹਿੰਦੇ ਸੀ ਵੀ ਤੇਰੇ ਨਾਲ ਇੱਦਾਂ ਕਰ ਦਾਂਗੇ, ਤੇਰਾ ਨੁਕਸਾਨ ਕਰ ਦਾਂਗੇ, ਮਿੱਲ 'ਚ ਮੈਂ ਕੰਮ ਕਰਦਾ ਉੱਥੋਂ ਇੱਦਾਂ ਕਰ ਦਾਂਗੇ, ਇਹ ਕਿਹਾ ਸੀਗਾ ਅਤੇ ਬਾਅਦ 'ਚ ਆਹ ਕੰਮ ਕੀਤਾ। ਪੁਲਿਸ ਆਪਣੀ ਦਈ ਤਫਤੀਸ਼ ਕਰਨ, ਕਾਰਵਾਈ ਕਰਕੇ ਫੋਟੋਆਂ ਫਾਟੋਆਂ ਸਾਰੇ ਪਿੰਡ ਦੇ ਸੀ ਟੀ ਸੀ ਕੈਮਰੇ ਚੈੱਕ ਕੀਤੇ ਆ ਅਤੇ ਤਸੱਲੀ ਦਿੱਤੀ ਉਹਨਾਂ ਨੇ ਵੀ ਵੀ ਜਿਨ੍ਹਾਂ ਨੇ ਇੱਦਾਂ ਕੀਤਾ ਵਾ ਉਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਆ। ਅਗਾਂਹ ਕੱਲ੍ਹ ਨੂੰ ਕਿਸੇ ਦਾ ਵੀ ਨੁਕਸਾਨ ਕਰ ਸਕਦੇ ਆ। ਗੋਲੀਆਂ ਚਲਾਉਣੀਆਂ ਮਾੜੀ ਮੋਟੀ ਗੱਲ ਤੇ ਨਹੀਂ ਗੀ, ਪਿੰਡ 'ਚ ਦਹਿਸ਼ਤ ਦਾ ਮਾਹੌਲ ਬਣਦਾ ਜੇ। ਅਤੇ ਜੇ ਮੈਨੂੰ ਆਉਂਦੇ ਜਾਂਦੇ ਨੂੰ ਕੋਈ ਗੱਲਬਾਤ ਹੋਈ, ਇਹਦੇ ਜ਼ਿੰਮੇਵਾਰ ਇਹੀ ਹੋਣਗੇ।
ਪਾਲ ਸਿੰਘ ਦਾ ਜੀਜਾ ਲੱਗਦਾ ਜੀ। ਤੇ ਇਹ ਕੋਈ ਰਾਤ ਨੌ ਚਾਲੀ ਦੇ ਕੰਮ ਹੋਇਆ, ਇਹ ਸਾਨੂੰ ਬਾਅਦ ਚ ਫੋਨ ਆਇਆ ਵਾ ਨੌ ਚਾਲੀ, ਅਸੀਂ ਤੇ ਸਵੇਰੇ ਆਏ ਹਾਂ। ਤੇ ਬਾਅਦ ਚ ਹੀ ਕੋਈ ਫਿਰ ਸਰ- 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 ਆਪਣੇ ਸਰਪੰਚ ਸਾਹਿਬ ਆਏ ਆ, ਉਹਨਾਂ ਨੇ ਨਾਲ ਹੋ ਕੇ ਪੁਲਿਸ ਦੇ ਨਾਲ ਤੇ ਜਿਹੜੀ ਕੋਈ ਬਣਦੀ ਕਾਰਵਾਈ ਕੀਤੀ ਆ। ਬਾਕੀ ਦੇਖੋ ਹੁਣ ਅੱਗੇ ਪੁਲਿਸ ਆਪਣੇ ਕੰਮ ਕਰਨ ਡਈ ਆ।